ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਫਤਿਹਗੜ੍ਹ ਚੂੜੀਆਂ, ਤਹਿਸੀਲ ਵੀ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ ਆ। ਗੋਰੇ ਭਾਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਏ। ਇੱਕ ਸੂਈ ਆ ਤੇ ਇੱਕ ਗੱਭਣ ਆ। ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈ ਦੇ ਆਪਣੀ ਦੋ ਟਾਈਮ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ।
ਹੋਰ ਨਾਮ ਮੇਰਾ ਗੋਰਾ ਆ, ਪਿੰਡ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਤੇ ਤਹਿਸੀਲ ਵੀ ਫਤਿਹਗੜ੍ਹ ਚੂੜੀਆਂ ਹੀ ਆ।
ਤੇ ਨਾਮ ਦੱਸ ਦਿਓ ਕਰੀ ਫਿਰ। ਠੀਕ ਹੈ ਜੀ।
ਆਪਾਂ ਨੂੰ ਇੱਧਰੋਂ ਗੁਰਦਾਸਪੁਰ 60 ਕਿਲੋਮੀਟਰ ਆ, ਬਟਾਲਾ 20 ਕਿਲੋਮੀਟਰ ਤੇ ਅੰਮ੍ਰਿਤਸਰ ਵੀ 20 ਕਿਲੋਮੀਟਰ ਆ।
ਹਾਂਜੀ, ਠੀਕ ਹੈ ਜੀ।
ਹਾਂ, ਡੇਰਾ ਬਾਬਾ ਨਾਨਕ 18 ਕਿਲੋਮੀਟਰ ਆ, ਬਾਕੀ ਵਿਚਕਾਰ ਜੀ ਅਸੀਂ ਬੈਠੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ, 20 ਕੀ ਇੰਨਾ ਕੀ ਅਜਨਾਲਾ ਜੀ।
20 ਕੇ ਅਜਨਾਲਾ ਹੈ ਨਾ? ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 91429 56000।
ਠੀਕ ਹੈ।
ਹਾਂਜੀ,
ਤੇ ਆਫਰ ਉਹ ਚੱਲਣੀ ਹੈ ਫਿਰ ਨਾਲੇ ਹੀ?
ਆਫਰ ਚੱਲਣੀ ਚੱਲਣੀ ਆ, ਮਾਲ ਸਾਫ ਆ, ਆਫਰ ਚੱਲਣੀ ਆ।
ਠੀਕ ਹੈ, ਵੀ 2000 ਸਾਈ ਪਾਓ ਤੇ ਪਸ਼ੂ ਘਰੇ ਮੰਗਾ ਲਓ ਤੇ ਬਾਕੀ ਪੇਮੈਂਟ ਘਰੋਂ ਜਾ ਕੇ ਲੈ ਲੈਣੀ ਹੈ ਨਾ।
ਹਾਂਜੀ, ਤੇ ਬਸ ਬਸ ਘਰੇ ਜਾ ਕੇ ਦੇ ਦਿਓ। ਹਾਂਜੀ ਹਾਂਜੀ, ਕਰ ਦਿਓ ਕੋਈ ਆਪਣੇ ਚਵਾਈ ਚੁਈ ਕਰਕੇ ਪਾਸ ਕਰਕੇ ਉਸੇ ਦੇ ਪੇਮੈਂਟ ਆਪਾਂ ਲਵਾਂਗੇ।
ਇਹ ਨਹੀਂ ਵੀ ਜਿਸ ਤਰ੍ਹਾਂ ਚਵਾਈ ਕਰਕੇ ਪਾਸ ਕਰਕੇ ਤੇ ਫਿਰ ਪੇਮੈਂਟ ਦਿਓ, ਹੈ ਨਾ।
ਹਾਂ, ਬਾਕੀ ਪਤਾ ਕੀ ਹੈ ਬਾਈ ਜੀ, ਠੱਗੀ ਠੁੱਗੀ ਬੜੀ ਚੱਲਣ ਦੀ, ਐਵੇਂ ਲੋਕੀ 10,000 ਪਾ ਦੇ, 20,000, ਆਪਾਂ ਨੇ ਉਹ ਆਦਤ ਨਹੀਂ ਹੈਗੀ।
ਹਾਂਜੀ
ਬਸ ਆਪਾਂ 2000 ਹੀ ਪਾਉਣਾ ਹੈ ਜੀ, ਆ ਜਾਓ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, 2000 ਤੁਸੀਂ ਬਸ ਪਾਉਣਾ ਵਾ ਤੇ ਪਸ਼ੂ ਜਿੱਥੇ ਮਰਜ਼ੀ ਮੰਗਾ ਲਓ, ਹੈ ਨਾ।
ਹਾਂ, ਪਸ਼ੂ ਮੰਗਾ ਲਓ। ਹਾਂਜੀ
ਤੇ ਬਾਕੀ ਆਪਣਾ ਪੇਮੈਂਟ ਘਰੇ ਜਾ ਕੇ ਕਰ ਲਓ।
ਹਾਂ, ਪੇਮੈਂਟ ਕਰੇ। ਬਾਕੀ ਇੱਕ ਗੱਲ ਹੋ ਰਿਹਾ, ਵੱਡੀ ਆ ਛੋਟੀ ਆ, ਵੇਚ ਚੱਕ ਕੇ ਲਵੇ।
ਹਾਂਜੀ, ਅੱਛਾ, ਠੀਕ ਆ।
ਠੀਕ ਹੈ ਜੀ, ਜੋ ਕੁਝ ਹੈਗਾ ਸਾਹਮਣੇ ਆ। ਹਾਂਜੀ
ਇਹ ਆ ਵੀ ਵੱਡੀ ਛੋਟੀ ਪਹਿਲਾਂ ਹੀ ਆਪਣੀ ਕੋਈ ਵੇਖ ਲਏ, ਹਾਂ ਵੀ ਥਣਾ ਥੁਣਾ ਤੋਂ ਜੇ ਕੋਈ ਨਹੀਂ ਪਾਸ ਹੁੰਦੀ ਫੇਰ ਉਹ ਚੀਜ਼ ਵੱਖਰੀ ਗੱਲ ਆ ਜਾਂਦੀ ਆ।
ਹਾਂ, ਉਹ ਵੱਖਰੀ ਗੱਲ ਆ, ਬਾਕੀ ਵੱਡੀ ਛੋਟੀ ਇੱਧਰ ਵੇਖ ਲਿਆ ਆਪਣੇ।
ਤੇ ਵੱਡੀ ਛੋਟੀ ਰੰਗ ਰੂਪ ਉਹ ਸਾਰਾ ਕੁਝ ਵਿਖਣ ਦਿਆ ਹੁੰਦਾ ਵਾ, ਹਨਾ।
ਹਾਂ, ਬਾਕੀ ਸਲਾਹ ਕਰਕੇ ਘਰੇ ਸਲਾਹ ਕਰਕੇ ਫੇਰ ਪਸ਼ੂ ਲਓ, ਇੱਕ ਦੋ ਵਾਰੀ ਵੀਡੀਓ ਵੇਖ ਕੇ।
ਹਾਂਜੀ ਹਾਂ, ਫੇਰ ਹੀ ਪਸ਼ੂ ਲਓ, ਸਾਰਿਆਂ ਨੂੰ ਵਿਖਾ। ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਤੇ ਸ਼ੁਰੂਆਤ ਫਿਰ ਆਪਾਂ ਆ ਚੰਗੇ ਕੱਦ ਕਾਠ ਵਾਲੀ ਹੈ ਵੈੜ ਤੋਂ ਹੀ ਕਰ ਲਈਏ।
ਬਹੁਤ ਵੱਡੀ ਵੈੜ ਆ, 6 ਦੰਦ ਦੇ ਮੂੰਹ ਹਰਪ੍ਰੀਤ ਜੀ, 6 ਦੰਦ ਮੂੰਹ ਤੇ ਇਹਦੇ ਥੱਲੇ ਇਸ ਟਾਈਮ ਗੱਲਾਂ ਵਾਲਾ ਤੇ 20-22 ਕਿਲੋ ਕਹਿ ਦਈਏ ਜਿਹੜਾ ਗੱਲਾਂ ਵਾਲਾ, ਪਰ ਉਹ ਨਹੀਂ, 18 ਕਿਲੋ ਪੱਕਾ ਆ।
ਅੱਛਾ ਅੱਛਾ, ਹਾਂਜੀ, ਤਿਆਰ ਮੌਕੇ ਤੇ।
ਹਾਂ, ਮੌਕੇ ਤੋਂ 18 ਕਿਲੋ ਤਿਆਰ।
ਕਿੰਨੇ ਦਿਨਾਂ ਦੀ ਸੂਈ ਆ?
ਇਹ 7-8 ਦਿਨਾਂ ਦੀ ਆ, ਵੇਖੋ ਬੱਚਾ ਨਾਲ ਮਗਰ ਵੱਛਾ ਇਹਦੇ।
ਠੀਕ ਹੈ, ਤਾਜ਼ਾ ਹੀ ਹੈ ਬੱਚਾ ਉਤਰਾ।
ਹਾਂ, ਤਾਜ਼ਾ ਬੱਚਾ।
ਤੇ ਅਜੇ ਤਾਂ ਦੁੱਧ ਵੱਧ ਜੂਗੀ ਇਹਦੇ?
ਇਹ 20 ਕਿਲੋ ਤਾਂ ਜਾਊਗੀ ਜੀ। ਹਾਂ, ਪਲੱਸ ਜਾਊਗੀ, ਛੋਟੀ ਨਹੀਂ ਹੈਗੀ ਕੋਈ, ਵੱਡੀ ਆ ਫੁੱਲ।
ਅੱਛਾ, 20 ਲੀਟਰ ਪਲੱਸ ਹੀ ਜਾਊਗੀ। ਤੇ ਥਾਣੇ ਆਹ ਦੇਖ ਸਕਦੇ ਥਾਣੇ ਦੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ ਤੇ ਥਣ ਵੀ ਚੰਗਾ ਲੱਗਾ ਜਿਹੜਾ ਇਹਦਾ।
ਥਾਂ ਥੁਣਾ ਦਿਖਾ ਦੇ, ਨਾੜਾ ਨੂੜਾ ਆਇਆ ਬਹਾਨੇ ਨਹੀਂ ਥੋੜਾ। ਬਾਕੀ ਕੋਈ ਛੋਟੀ ਨਾ ਮੰਨ ਕੇ ਲਵੇ, ਫੁੱਲ ਵੱਡੀ ਆ।
ਕੱਦ ਕਾਠ ਪੱਖੋਂ ਪੂਰੀ ਜਵਾਨ ਆ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬਾਕੀ ਥੋੜਾ ਕੈਮਰੇ ਤੋਂ ਕਰਦੀ ਆ, ਫਿਕਸ ਜੇ ਲੇਵੇ ਦੀ ਆ।
ਸੂਆ ਕਿੰਨਵਾ ਜੀ ਇਹਦਾ?
ਦੂਜਾ ਦੂਜਾ ਮੂੰਹ ਛਿੱਗੀ ਆ ਜੀ, ਮੂੰਹ ਛੇ ਦੰਦ।
ਸੂਆ ਦੂਸਰਾ ਆ ਤੇ ਮੂੰਹ ਆ ਜਿਹੜੀ ਛੇ ਦੰਦ ਆ। ਤੇ ਬਾਕੀ ਆ ਫਿਕਸ ਜਿਹੀ ਆਰਡਰ ਦੀ ਆ ਜਿਹੜੀ। ਲੈ ਜਾਓ ਅੱਗੇ ਘੁਮਾ ਲਿਆਓ। ਆ ਜਾਓ, ਲੈ ਆ ਵੀਰ ਜੀ।
ਬਾਕੀ ਇਹ ਆ ਵੀ ਰੰਗ ਰੂਪ ਦੀ ਬੜੀ ਚੰਗੀ ਆ,
ਬਹੁਤ ਚੰਗੀ ਵੈੜ।
ਘਰੇ ਬੱਝੀ ਵੀ ਸੋਹਣੀ ਸੋਹਣੀ ਲੱਗੂਗੀ।
ਬਾਕੀ ਆ ਵੇਖੋ ਕੱਟ ਵਾਲਾ ਹਵਾਨਾ।
ਜਿੰਨੀ ਵੀ ਆ ਬਰਾਬਰ ਆ ਸਾਰੇ ਪਾਸੇ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ ਅਗਲਾ ਪਿਛਲਾ।
ਬਸ ਬਸ ਜੀ ਬਸ।
ਤੇ ਮੁੱਲ ਫਿਰ ਵੀਰ ਜੀ ਇਹਦਾ ਕਿੰਨਾ ਰੱਖੀਏ ਆਪਾਂ?
ਮੁੱਲ ਦਾ ਜਾਇਜ਼ ਹੀ ਕਰਨਾ ਹਰਪ੍ਰੀਤ, 70,000 ਕਰ ਦਈਏ,
ਕਿੰਨਾ ਕੁ ਥੋੜਾ ਕਰ ਦਈਏ ਮਾਨ?
65,000 ਚ 2000 ਛੋਟ ਕਰਨੀ। ਹਾਂ ਨਾ, ਇੱਕ 63 ਦੀ ਦੇਣੀ ਹੈ, ਇਹ 'ਚ ਛੋਟ ਹੀ ਹੋਣੀ 100 ਰੁਪਈਆ।
63,000 ਦੀ। ਠੀਕ ਹੈ ਜੀ। ਤੇ ਇਹ ਆ ਵੀ 2-3 ਹਜ਼ਾਰ ਸਾਈ ਪਾ ਦੇ ਕੋਈ, 2000 ਪਾ ਦੇ, ਬਾਕੀ 61,000 ਘਰੋਂ ਆ ਕੇ ਕੋਈ ਹਨਾ, ਉਹ ਤੁਸੀਂ ਲੈ ਲਓਗੇ ਆਪੇ।
ਹਾਂ, 63। ਹਾਂ, ਕਰੋ। ਹਾਂ ਹਾਂ, ਬਿਲਕੁਲ ਬਿਲਕੁਲ। ਬਾਕੀ ਕੋਈ ਛੋਟੀ ਨਾ ਮੰਨ ਕੇ ਲੈ, ਵੱਡੀ ਆ ਫੁੱਲ, ਦਿਖਾ ਦੇ ਕੱਦ।
ਕੱਦ ਕਾਠ ਜਿਹੜਾ ਚੰਗਾ ਵਾ ਹਨਾ ਪੂਰਾ।
ਹਾਂ,
ਆ ਵੀਰ ਦੀ ਵੀ ਹਾਈਟ ਜਿਹੜੀ ਚੰਗੀ ਆ, ਆਪਣੇ ਗੋਰੇ ਵੀਰ ਦੀ ਹਾਈਟ ਚੰਗੀ ਆ, ਤੇ ਬਾਕੀ ਉਹਦੇ ਲਾਗੇ ਗਾਂ ਦੀ ਹਾਈਟ ਤੁਸੀਂ ਦੇਖ ਸਕਦੇ ਜੇ, ਚੰਗੀ ਦਿਖਣ ਦੀ ਆ।
ਜੇ ਕੋਈ ਸੇਵਾ ਵਾਲਾ ਲੂ 25 ਕਿਲੋ ਦੁੱਧ ਚਵਾ ਦੇ ਭਾਵੇਂ।
ਠੀਕ ਆ।
ਹਾਂ,
ਤੇ ਆਹ ਗੱਭਣ ਆ ਗਈ ਜਿਹੜੀ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਗੱਭਣ ਆ ਜੀ। ਇਹ ਪਹਿਲੇ ਨੇ ਦਿੱਤਾ ਜੀ 16 17 ਕਿਲੋ, ਐਰਕਾ 20 ਦੇਗੀ।
ਅੱਛਾ, ਐਰਕੇ ਵੀ 20 ਦੇ ਲਾਗੇ ਚੱਲੂਗੀ ਹਨਾ।
ਹਾਂ, ਮੂੰਹ ਚਾਰ ਦੰਦੇ ਆ ਇਹ।
ਅੱਛਾ, ਮੂੰਹ ਚਾਰ ਦੰਦ ਆ।
ਹਾਂ, ਮੂੰਹ ਚਾਰ ਦੰਦੇ, ਖੀਰੀ ਸੂਪੀ ਸੀ।
ਆ ਥਣ ਇਹਦੇ ਦੇਖ ਸਕਦੇ ਚੰਗੇ ਗੈਪ ਤੇ ਆ।
ਹੂੰ।
ਲਿਆ ਖੋਲ ਲਓ ਫਿਰ, ਦੰਦ ਵੀ ਇਹਦੇ ਨਾਲ ਚੈੱਕ ਕਰਾ ਦਿੰਦੇ ਆਪਾਂ।
ਹਾਂਜੀ ਹਾਂਜੀ ਹਾਂਜੀ
ਦੂਸਰਾ ਸੂਆ ਇਹਨੇ ਸੂਣਾ ਵਾ ਤੇ ਮੂੰਹ ਜਿਹੜੀ ਚਾਰ ਦੰਦ ਆ।
ਹਾਂਜੀ, ਦੂਸਰਾ ਸੂਣਾ ਜੀ। ਮੂੰਹ ਚਾਰ ਦੰਦੇ, ਦੰਦ ਦਿਖਾ ਦਿਓ ਜੀ।
ਵੇਖੋ ਹਾਂ ਭਲਾ, ਦੰਦ ਦਿਖਾਉਣ ਦੀ ਕੋਸ਼ਿਸ਼ ਕਰਦੇ ਆ।
ਲਓ ਜੀ, ਆ ਲਿਆ, ਲਓ ਜੀ।
ਆਹ ਦੇਖ ਸਕਦੇ ਪਿਓਰ ਚਾਰ ਦੰਦ ਆ, ਜਿਹੜੀ ਆ ਸਾਈਡ ਵਾਲਾ ਦੰਦ ਜੇ ਤੋੜਿਆ ਪੁੱਟਿਆ ਹੋਈ ਆ ਜਿਹਨੇ।
ਹਾਂ, ਬਹੁਤ ਚੰਗੀ ਵੱਛੀ ਆ।
ਪਹਿਲਾ ਸੂਆ ਖੀਰੀ ਸੂਈ ਆ ਤੇ ਹੁਣ ਦੂਸਰਾ ਸੂਆ ਵੀ ਜਿਹੜੀ ਚਾਰ ਦੰਦ ਦੀ ਸੂਵੇ ਲੱਗੀ ਆ।
ਅਜੇ 5-4 ਦਿਨ ਲਾਏ ਨੇ, 12 ਤਰੀਕ ਨੂੰ ਦਿਨ ਪੂਰੇ ਆ, ਕੱਲ ਦਿਨ ਪੂਰੇ ਇਹਦੇ।
ਠੀਕ ਆ,
ਹਾਂ, ਉੱਤੇ ਅਜੇ ਪਤਾ ਨਹੀਂ ਕਿੰਨੇ ਦਿਨ ਲੈ ਜਾਂਦੀ ਆ।
ਆਜੋ ਲੈ ਆਓ।
ਪੂਰਾ ਮੋਟਰੀ ਚਵਾਈ ਆ ਥਣ ਦਾ ਵੀ।
ਤੇ ਚੰਗੀ ਤਿਆਰ ਹੋਣੀ ਆ, ਬਿਲਕੁਲ ਫਿਕਸ ਆਰਡਰ ਤਿਆਰ ਕਰਨਾ ਇਹਨੇ।
ਹਾਂ, ਬਹੁਤ ਕੁਆਲਿਟੀ ਦੀ ਭਾਜੀ,
ਨੋਰਮਲ ਕਈ ਵੈੜਾਂ ਚਾਰ ਦੰਦ ਪਹਿਲਾ ਸੂਆ ਨਹੀਂ ਸੂੰਦੀਆਂ ਤੇ ਦੂਸਰਾ ਸੂਆ ਵੀ ਸੂਵੇ ਲੱਗੀ ਆ।
ਬਰੀਡ ਆ ਫੁੱਲ ਦੀ। ਹਾਂ,
ਬਾਕੀ ਇੱਥੋਂ ਪਤਾ ਲੱਗਦਾ ਵਾ ਵੀ ਇੱਕ ਥੋੜਾ ਨਸਲ ਜਾਤ ਦਾ ਤੇ ਇੱਕ ਚੰਗੀ ਸਾਂਭ ਕੀਤੇ ਦਾ ਪਤਾ ਇੱਥੋਂ ਲੱਗਦਾ ਵਾ ਵੀ ਸਾਂਭ ਕਰੀਏ ਤੇ ਮੁੱਲ ਵੀ ਪੈਂਦਾ ਵਾ।
ਬਾਕੀ ਹਰਪ੍ਰੀਤ ਜੀ, ਨਾੜਾਂ ਦਿਖਾ ਦਿਓ ਬਹਾਨੇ ਦੀਆਂ, ਐਨ ਪੂਰੀਆਂ ਵਧੀਆ।
ਹਾਂਜੀ ਹਾਂਜੀ। ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਜਿਹੜੀਆਂ ਬਰੀਕ ਬਰੀਕ ਚੰਗੀਆਂ ਵਾ। ਥਣਾਂ ਦਾ ਸਾਈਜ਼ ਗੈਪ ਵੀ ਇੱਕੋ ਜਿਹਾ, ਥਣ ਇੱਕੋ ਜਿਹਾ ਗੈਪ ਆ।
ਫਿਰ ਕੱਦ ਵੀ ਓਡਾ ਹੀ ਆ, ਕੱਦ ਕੋਈ ਛੋਟਾ ਨਾ ਮੰਨ ਕੇ ਚੱਲੇ।
ਹਾਂਜੀ, ਹਜੇ ਕੱਦ ਤੇ ਇਹਨੇ ਹੋਰ ਕਰ ਜਾਣਾ ਵਾ। ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀ ਕਰ ਦਿੰਦੇ ਆ 65,000, 65 ਦੀ ਹਾਂ ਨਾ ਹੀ ਦੇ ਦੇਣੀ ਆ।
ਅੱਛਾ, ਕਰ ਦਈਏ ਥੋੜਾ ਬਹੁਤਾ ਮਾਣ।
3000 62 ਦੀ ਦੇਵਾਂਗੇ ਯਾਰ।
60,000 ਦੀ ਜਾਨ ਤੋਂ ਕੁਛ ਨਹੀਂ ਹੁੰਦਾ।
ਫਿਰ ਛੋਟ ਹੀ ਹੋਣੀ, ਇਹ ਚ ਕੋਈ ਕਸਾਈ ਵਾਲਾ ਕੰਮ ਨਾ ਕਰੇ।
ਠੀਕ ਆ,
ਠੀਕ ਹੈ ਜੀ, 100 ਰੁਪਏ ਛੋਟ ਕਰਾਂਗੇ 60,000 ਚ।
ਠੀਕ ਹੈ ਜੀ।
ਹਾਂ,
ਤੇ ਬਾਕੀ ਆ ਵੀ ਚਵਾਈ ਪਾਸ ਕੋਈ ਇੱਥੇ ਆਣ ਕੇ ਇੱਕ ਵਾਰੀ ਕਰ ਲੇ ਫਿਰ ਵੀ।
ਬਾਕੀ ਆਪਣੀ ਕੋਈ ਆਨਲਾਈਨ ਮੰਗਾ ਲੇ, ਗਰੰਟੀ ਭਾਜੀ ਆਪਣੀ ਚਵਾਈ ਦੀ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂ,
ਜੋ ਵੀ ਆ ਇੱਥੋਂ ਹੀ ਆਪਣਾ ਚਵਾਈ ਕਰਕੇ ਪਾਸ ਕਰਕੇ ਫਿਰ ਵੀ ਖੜੋ। ਤੇ ਬਾਕੀ ਜੇ ਕਿਸੇ ਵੀਰ ਨੇ ਨਹੀਂ ਵੀ ਪਹੁੰਚਣਾ, ਆਪਣਾ 2000 ਸਾਈ ਪਵਾ ਕੇ ਘਰੇ ਮੰਗਾ ਲਓ ਤੇ ਉੱਥੇ ਪਾਸ ਕਰ ਲਓ ਪਹਿਲਾਂ ਗੱਡੀ ਇਹਨਾਂ ਭਾਜੀ ਹੁਣਾਂ ਦੇ ਹੁੰਦੇ ਆ ਸਾਰਾ ਕੁਝ ਜੋ ਵੀ ਆ ਵੇਖ ਲਓ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਬਾਕੀ ਇਹ ਆ ਜੀ ਦੰਦਾਂ 'ਚ ਮਾਲ ਆ, ਨਵੀਆਂ ਵੈੜਾਂ ਨੇ।
ਹਾਂਜੀ ਹਾਂਜੀ, ਨਵੀਆਂ ਵੈੜਾਂ ਵਾ ਹਨਾ। ਠੀਕ ਹੈ ਜੀ।